ਦੋਸਤੋ, ਅੱਜ ਤੋਂ ਕਰੀਬ 3 ਸਾਲ ਪਹਿਲਾਂ ਜਦੋਂ ਠੰਡ ਦੇ ਦਿਨ ਲਗਭਗ ਬੀਤ ਚੁੱਕੇ ਸਨ, ਸਾਲ 2022 ਦਾ ਮਾਰਚ ਮਹੀਨਾ ਆਉਂਦਾ ਹੈ ਤੇ punjab ਦੇ ਨਕੋਦਰ ਸ਼ਹਿਰ ਦੇ ਪਿੰਡ ਮੱਲੀਆਂ ਵਿੱਚ ਇੱਕ ਕਬੱਡੀ ਟੂਰਨਾਮੈਂਟ ਚੱਲ ਰਿਹਾ ਸੀ। ਪਰ ਟੂਰਨਾਮੈਂਟ ਦੇ ਚੱਲਦੇ ਦੌਰਾਨ ਹੀ ਇੱਕ ਤੋਂ ਬਾਅਦ ਇੱਕ ਕਈ ਗੋਲੀਆਂ ਚੱਲਣ ਦੀ ਆਵਾਜ਼ ਲੋਕਾਂ ਨੂੰ ਸੁਣਦੀ। ਗੋਲੀਆਂ ਦੀ ਆਵਾਜ਼ ਸੁਣ ਕੇ ਮੈਚ ਵੇਖਣ ਆਏ ਦਰਸ਼ਕਾਂ ਵਿੱਚ ਇੱਕਦਮ ਹਫੜਾ ਤਫੜੀ ਮੱਚ ਜਾਂਦੀ ਹੈ। ਜਦੋਂ ਤੱਕ ਉੱਥੇ ਬੈਠੇ ਲੋਕਾਂ ਨੂੰ ਕੁਝ ਸਮਝ ਆਉਂਦੀ, ਉਦੋਂ ਤੱਕ ਤਾਂ ਪੂਰੇ punjab ਨੂੰ ਪਤਾ ਲੱਗ ਚੁੱਕਾ ਸੀ ਕਿ ਮੱਲੀਆਂ ਪਿੰਡ ਦੇ ਟੂਰਨਾਮੈਂਟ ਉੱਤੇ ਜਿਸ ਸ਼ਖਸ ਉੱਤੇ ਗੋਲੀਆਂ ਚੱਲੀਆਂ ਹਨ, ਉਹ ਕੋਈ ਹੋਰ ਨਹੀਂ ਸਗੋਂ ਇਸ ਟੂਰਨਾਮੈਂਟ ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਇਆ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੰਦੀਪ ਨੰਗਲ ਅੰਬੀਆਂ ਸੀ। ਕਬੱਡੀ ਦੇ ਇਸ ਸੁਪਰਸਟਾਰ ਦੀ ਮੌਤ ਦੀ ਖਬਰ ਚੰਦ ਸਕਿੰਟਾਂ ਵਿੱਚ ਹੀ ਪੂਰੇ punjab ਵਿੱਚ ਜੰਗਲ ਦੀ ਅੱਗ ਵਾਂਗ ਫੈਲ ਗਈ। ਜਿਸ ਜਿਸ ਨੇ ਵੀ ਇਹ ਖਬਰ ਸੁਣੀ, ਉਸ ਵਾਸਤੇ ਯਕੀਨ ਕਰਨਾ ਬਹੁਤ ਮੁਸ਼ਕਲ ਹੋ ਰਿਹਾ ਸੀ ਕਿ ਇੱਦਾਂ ਕਿਵੇਂ ਹੋ ਸਕਦਾ ਹੈ। Punjab ਦਾ ਨਾਮ ਦੁਨੀਆ ਭਰ ਵਿੱਚ ਰੌਸ਼ਨ ਕਰਨ ਵਾਲੇ ਸੁਪਰਸਟਾਰ ਸੰਦੀਪ ਨੰਗਲ ਅੰਬੀਆਂ ਨੂੰ ਕੋਈ ਕਿਉਂ ਅਤੇ ਕਿਵੇਂ ਮਾਰ ਸਕਦਾ ਹੈ। ਇਸ ਦੁਖਦਾਈ ਖਬਰ ਦੇ ਨਾਲ ਇੱਕ ਵਾਰ ਤਾਂ ਪੂਰੇ punjab ਅਤੇ ਵਿਦੇਸ਼ਾਂ ਵਿੱਚ ਵਸਦੇ ਪੰਜਾਬੀਆਂ ਵਿੱਚ ਸੋਗ ਦੀ ਲਹਿਰ ਫੈਲ ਗਈ ਸੀ। ਹਰ ਕੋਈ ਜਾਣਨ ਵਾਸਤੇ ਉਤਾਵਲਾ ਸੀ ਕਿ ਆਖਰ ਸੰਦੀਪ ਨੰਗਲ ਅੰਬੀਆਂ ਦੀ ਮੌਤ ਪਿੱਛੇ ਅਸਲ ਕੀ ਕਾਰਨ ਸਨ। ਸੰਦੀਪ ਦੇ ਕਤਲ ਤੋਂ ਬਾਅਦ ਸੋਸ਼ਲ ਮੀਡੀਆ ਉੱਤੇ ਸਰਕਾਰ ਦੀ ਬੜੀ ਨਿਖੇਧੀ ਹੋਈ ਤੇ ਸਰਕਾਰ ਵੱਲੋਂ ਹਫੜਾ ਤਫੜੀ ਵਿੱਚ ਕਈ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਕੌਣ ਸੀ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਸੁਪਰਸਟਾਰ ਕਿਹਾ ਜਾਣ ਵਾਲਾ ਸੰਦੀਪ ਨੰਗਲ ਅੰਬੀਆਂ? ਸੰਦੀਪ ਨੰਗਲ ਅੰਬੀਆਂ ਦੀ ਮੌਤ ਦੇ ਅਸਲੀ ਕਾਰਨ ਕੀ ਸਨ? ਇਹਨਾਂ ਸਵਾਲਾਂ ਦੇ ਜਵਾਬ ਆਪਾਂ ਅੱਜ ਇਸ ਵੀਡੀਓ ਰਾਹੀਂ ਸਾਂਝੇ ਕਰਾਂਗੇ। ਨੰਗਲ ਅੰਬੀਆਂ ਦੀ ਮੌਤ ਦਾ ਸੱਚ ਸੁਣ ਕੇ ਤੁਹਾਡੇ ਪੈਰਾਂ ਹੇਠੋਂ ਵੀ ਜ਼ਮੀਨ ਖਿਸਕ ਜਾਵੇਗੀ। ਪਰ ਅੱਗੇ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਚੈਨਲ ਸਬਸਕ੍ਰਾਈਬ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਜੇਕਰ ਸ਼ੁਰੂਆਤ ਤੋਂ ਲੈ ਕੇ ਗੱਲ ਕਰੀਏ ਤਾਂ ਸੰਦੀਪ ਨੰਗਲ ਅੰਬੀਆਂ ਇੱਕ ਅੰਤਰਰਾਸ਼ਟਰੀ ਪੇਸ਼ੇਵਰ ਭਾਰਤੀ ਖਿਡਾਰੀ ਸੀ, ਜਿਸ ਦਾ ਜਨਮ ਜਲੰਧਰ ਜ਼ਿਲ੍ਹੇ ਵਿੱਚ ਪੈਂਦੇ ਪਿੰਡ ਨੰਗਲ ਅੰਬੀਆਂ ਵਿੱਚ ਹੋਇਆ। ਸੰਦੀਪ ਨੇ ਕਰੀਬ ਇੱਕ ਦਹਾਕੇ ਤੋਂ ਵੱਧ ਦੇ ਸਮੇਂ ਤੱਕ ਕਬੱਡੀ ਜਗਤ ਉੱਤੇ ਰਾਜ ਕੀਤਾ ਤੇ punjab ਨੂੰ ਛੱਡ ਕੈਨੇਡਾ, ਇੰਗਲੈਂਡ, ਅਮਰੀਕਾ ਵਰਗੇ ਵੱਡੇ ਦੇਸ਼ਾਂ ਵਿੱਚ ਵੀ ਆਪਣੀ ਧਾਕ ਜਮਾਈ। ਸਾਲ 2006 ਵਿੱਚ ਸੰਦੀਪ ਵੈਨਕੂਵਰ ਕਬੱਡੀ ਕਲੱਬ ਵਿੱਚ ਸ਼ਾਮਲ ਹੋਇਆ ਤੇ ਇੱਥੋਂ ਹੀ ਉਸਨੇ ਕਬੱਡੀ ਖੇਡਣ ਦੀ ਸ਼ੁਰੂਆਤ ਕੀਤੀ। ਇਸ ਤੋਂ ਇਲਾਵਾ ਸੰਦੀਪ ਮੇਜਰ ਲੀਗ ਕਬੱਡੀ ਫੈਡਰੇਸ਼ਨ ਦਾ ਵੀ ਮੁਖੀ ਸੀ ਅਤੇ ਪੂਰੀ ਦੁਨੀਆ ਦੇ ਚੋਟੀ ਦੇ 5 ਖਿਡਾਰੀਆਂ ਵਿੱਚੋਂ ਇੱਕ ਸੀ। ਕਬੱਡੀ ਦੇ ਗਰਾਊਂਡਾਂ ਵਿੱਚੋਂ ਹੀ ਉਸ ਨੂੰ ਗਲੈਡੀਏਟਰ ਦਾ ਖਿਤਾਬ ਮਿਲਿਆ। ਭਾਰਤ ਵਿੱਚ ਹੋਏ ਕਬੱਡੀ ਵਿਸ਼ਵ ਟੂਰਨਾਮੈਂਟ ਵਿੱਚ ਸੰਦੀਪ ਨੇ ਇੰਗਲੈਂਡ ਦੀ ਟੀਮ ਦੀ ਕਪਤਾਨੀ ਕੀਤੀ। ਇਸ ਤੋਂ ਇਲਾਵਾ ਸੰਦੀਪ ਨੂੰ 2011 ਵਿੱਚ ਜੂਨੀਅਰ ਏਸ਼ੀਆਡ ਵਿੱਚ ਭਾਰਤ ਦੀ ਨੁਮਾਇੰਦਗੀ ਕਰਨ ਵਾਸਤੇ ਚੁਣਿਆ ਗਿਆ।
ਪਿਛਲੇ ਲੰਮੇ ਸਮੇਂ ਤੋਂ ਕਬੱਡੀ ਵਿੱਚ ਆਪਣੇ ਦਮਦਾਰ ਪ੍ਰਦਰਸ਼ਨ ਕਾਰਨ ਸੰਦੀਪ ਦੀ ਨਾ ਸਿਰਫ ਇਕੱਲੇ ਪੰਜਾਬ ਬਲਕਿ ਪੂਰੀ ਦੁਨੀਆ ਵਿੱਚ ਜ਼ਬਰਦਸਤ fan ਫੋਲੋਇੰਗ ਸੀ। ਇੱਕ ਦਹਾਕੇ ਤੋਂ ਵੱਧ ਕਬੱਡੀ ਜਗਤ ਉੱਤੇ ਰਾਜ ਕਰਨ ਵਾਲੇ ਸੁਪਰਸਟਾਰ ਸੰਦੀਪ ਨੰਗਲ ਅੰਬੀਆਂ ਨੂੰ 14 ਮਾਰਚ ਸਾਲ 2022 ਨੂੰ ਸ਼ਾਮ 6 ਵਜੇ ਦੇ ਕਰੀਬ ਕਈ ਗੈਂਗਸਟਰਾਂ ਵੱਲੋਂ ਚੱਲਦੇ ਮੈਚ ਵਿੱਚ ਗੋਲੀਆਂ ਨਾਲ ਭੁੰਨ ਕੇ ਮੌਕੇ ਤੇ ਕਤਲ ਕਰ ਦਿੱਤਾ ਗਿਆ। ਹੁੰਦਾ ਕੀ ਹੈ ਕਿ ਸੰਦੀਪ ਪਿੰਡ ਮੱਲੀਆਂ ਵਿੱਚ ਚੱਲ ਰਹੇ ਕਬੱਡੀ ਟੂਰਨਾਮੈਂਟ ਵਿੱਚ ਸ਼ਿਰਕਤ ਕਰਨ ਪਹੁੰਚਿਆ ਸੀ, ਪਰ ਮੁਕਾਬਲੇ ਦੇ ਦੌਰਾਨ ਹੀ ਜਦੋਂ ਉਹ ਥੋੜ੍ਹਾ ਬਾਹਰ ਵੱਲ ਨੂੰ ਆਉਂਦਾ ਤਾਂ ਹਮਲਾਵਰਾਂ ਵੱਲੋਂ ਉਸ ਤੇ ਫਾਇਰਿੰਗ ਕਰ ਦਿੱਤੀ ਜਾਂਦੀ ਹੈ। ਸੰਦੀਪ ਦੀ ਉੱਥੇ ਮੌਕੇ ਤੇ ਹੀ ਮੌਤ ਹੋ ਗਈ। ਅੱਜ ਸੰਦੀਪ ਦੇ ਚਲੇ ਜਾਣ ਤੇ ਲਗਭਗ 3 ਸਾਲ ਬੀਤਣ ਤੋਂ ਬਾਅਦ ਅੱਜ ਵੀ ਪੰਜਾਬ ਦੇ ਅਪਰਾਧ ਜਗਤ ਵਿੱਚ ਸੰਦੀਪ ਨੰਗਲ ਅੰਬੀਆਂ ਕਤਲਕਾਂਡ ਦੀ ਚਰਚਾ ਹੁੰਦੀ ਰਹਿੰਦੀ ਹੈ। ਸੰਦੀਪ ਨੰਗਲ ਅੰਬੀਆਂ ਕਤਲਕਾਂਡ ਬਾਰੇ ਜਾਣਨ ਤੋਂ ਪਹਿਲਾਂ ਜੇਕਰ ਆਪਾਂ ਪੰਜਾਬ ਦੇ ਅਪਰਾਧ ਜਗਤ ਉੱਤੇ ਥੋੜ੍ਹੀ ਨਜ਼ਰ ਮਾਰੀਏ ਤਾਂ ਪੰਜਾਬ, ਹਰਿਆਣਾ, ਰਾਜਸਥਾਨ ਸਮੇਤ ਪੂਰੇ ਉੱਤਰ ਭਾਰਤ ਵਿੱਚ ਕਈ ਗਰੁੱਪਾਂ ਵਿਚਾਲੇ ਇੱਕ ਗੈਂਗਵਾਰ ਚੱਲ ਰਹੀ ਹੈ। ਇਸੇ ਤਕਰਾਰ ਦੇ ਚੱਲਦੇ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਕਤਲ ਹੋ ਚੁੱਕੇ ਹਨ। ਇੱਕ ਗੈਂਗ ਦੂਜੇ ਦਾ ਕੋਈ ਮੈਂਬਰ ਮਾਰਦਾ ਤੇ ਦੂਜਾ ਗੈਂਗ ਤੀਜੇ ਦਾ ਮੈਂਬਰ ਮਾਰ ਦਿੰਦਾ ਹੈ। ਇਸੇ ਤਰ੍ਹਾਂ ਕਰਦੇ ਕਰਦੇ ਪੰਜਾਬ ਦੇ ਕਈ ਬੇਗੁਨਾਹ ਵੀ ਕਤਲ ਹੋਏ। ਸ਼ਾਇਦ ਸੰਦੀਪ ਹੱਤਿਆ ਕਾਂਡ ਵਿੱਚ ਵੀ ਅਜਿਹਾ ਹੀ ਕੁਝ ਹੋਇਆ। ਸੰਦੀਪ ਦੇ ਕਤਲ ਦਾ ਕਾਰਨ ਮੇਜਰ ਲੀਗ ਫੈਡਰੇਸ਼ਨ ਦੀ ਨੁਮਾਇੰਦਗੀ ਬਣੀ। ਸੰਦੀਪ ਇਸ ਫੈਡਰੇਸ਼ਨ ਦਾ ਕਰਤਾ ਧਰਤਾ ਹੁੰਦਾ। ਸੰਦੀਪ ਦੇ ਕਤਲ ਤੋਂ ਬਾਅਦ ਉਸ ਦੇ ਪਰਿਵਾਰ ਵੱਲੋਂ ਕਈ ਸੰਗੀਨ ਇਲਜ਼ਾਮ ਲਗਾਏ ਗਏ ਸਨ। ਗੈਂਗਸਟਰਾਂ ਦੇ ਨਾਲ-ਨਾਲ ਕਈ ਕਬੱਡੀ ਜਗਤ ਨਾਲ ਸੰਬੰਧਿਤ ਚਿਹਰੇ ਵੀ ਸੰਦੀਪ ਕਤਲ ਕੇਸ ਵਿੱਚ ਗ੍ਰਿਫਤਾਰ ਹੋਏ ਸਨ। ਜਿਸ ਮੁਕਾਮ ਉੱਤੇ ਸੰਦੀਪ ਪਹੁੰਚ ਚੁੱਕਾ ਸੀ, ਜੋ ਉਸਨੇ ਕਬੱਡੀ ਵਿੱਚ ਆਪਣੀ ਮਿਹਨਤ ਨਾਲ ਕਮਾਇਆ, ਉਸ ਮੁਕਾਮ ਉੱਤੇ ਪਹੁੰਚਣਾ ਹਰੇਕ ਬੰਦੇ ਦੇ ਵੱਸ ਦੀ ਗੱਲ ਨਹੀਂ। ਕਬੱਡੀ ਜਗਤ ਲਈ ਉਸ ਦਾ ਚਲੇ ਜਾਣਾ ਬਹੁਤ ਜ਼ਿਆਦਾ ਦੁਖਦਾਈ ਹੈ। ਬੇਸ਼ੱਕ ਸੰਦੀਪ ਆਪ ਤਾਂ ਇਸ ਦੁਨੀਆ ਉੱਤੋਂ ਚਲਿਆ ਗਿਆ, ਪਰ ਪਿੱਛੇ ਛੱਡ ਗਿਆ ਆਪਣਾ ਰੋਂਦਾ ਕੁਰਲਾਉਂਦਾ ਪਰਿਵਾਰ ਅਤੇ ਲੱਖਾਂ ਲੋਕਾਂ ਦੇ ਦਿਲਾਂ ਵਿੱਚ ਆਪਣੀ ਥਾਂ। ਅੱਜ ਵੀ ਕਰੀਬ ਹਰ ਟੂਰਨਾਮੈਂਟ ਉੱਤੇ ਸੰਦੀਪ ਦੇ ਕਬੱਡੀ ਲਈ ਪਾਏ ਯੋਗਦਾਨ ਅਤੇ ਕਬੱਡੀ ਵਿੱਚ ਉਸਦੇ ਕਮਾਏ ਹੋਏ ਨਾਮ ਨੂੰ ਯਾਦ ਕੀਤਾ ਜਾਂਦਾ ਹੈ। ਪੰਜਾਬ ਦੀ ਮਾਂ ਖੇਡ ਵਿੱਚ ਇਸ ਤਰ੍ਹਾਂ ਦੀ ਘਟਨਾ ਹੋ ਜਾਣਾ ਬਹੁਤ ਹੀ ਮੰਦਭਾਗਾ ਹੈ, ਜਿਸ ਨੂੰ ਕਦੇ ਵੀ ਭੁਲਾਇਆ ਨਹੀਂ ਜਾ ਸਕਦਾ। ਸੋ ਦੋਸਤੋ, ਇਹ ਸੀ ਕਬੱਡੀ ਦੇ ਸੁਪਰਸਟਾਰ ਸੰਦੀਪ ਨੰਗਲ ਅੰਬੀਆਂ ਦੀ ਜ਼ਿੰਦਗੀ ਅਤੇ ਉਸ ਦੇ ਕਤਲ ਦੀ ਅਸਲ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ ਪੰਜਾਬ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।